ਨਵਰਾਤਰਿਆਂ ਦੇ ਦਿਨਾਂ ਦੀ ਸ਼ੁਰੂਆਤ ਇਸ ਸ਼ੁਭ ਦਾਨ ਨਾਲ ਕਰੋ, ਫਿਰ ਦੇਖਣਾ ਭਾਗ ਲੱਗਦੇ ਨੇ ਘਰ ਨੂੰ, ਕਿਵੇਂ ਬਰਕਤਾਂ ਆਉਂਦੀਆਂ, ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ। Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ। ਜਿਵੇਂ ਕਿ ਕੁਝ ਲੋਕਾਂ ਦੇ ਵੱਲੋਂ ਆਹ ਦਿਨਾਂ ਨੂੰ ਬੜਾ ਚੰਗਾ ਮੰਨਿਆ ਜਾਂਦਾ ਹੈ ਵੀ ਨਰਾਤਰੇ ਸ਼ੁਰੂ ਹੋ ਚੁੱਕੇ। ਹਿੰਦੂ ਧਰਮ ਦੇ ਵਿੱਚ ਹਿੰਦੂ ਵੀਰ ਜਿਹੜੇ ਨੇ ਇਹਨਾਂ ਦਿਨਾਂ ਦੀ ਬੜੀ ਮਾਨਤਾ ਕਰਦੇ ਨੇ ਤੇ ਇਹਨਾਂ ਦਿਨਾਂ ਨੂੰ ਬੜਾ ਚੰਗਾ ਤੇ ਪਵਿੱਤਰ ਮੰਨਿਆ ਜਾਂਦਾ ਹੈ। ਪਰ ਗੁਰਮਤਿ ਦੇ ਹਿਸਾਬ ਨਾਲ ਹਰ ਇੱਕ ਦਿਨ, ਹਰ ਇੱਕ ਘੜੀ ਜਿਹੜੀ ਹੈ ਉਹ ਸੁਭਾਵੀ ਹੈ, ਉਹ ਸੁਲੱਖਣੀ ਹੈ। ਕਿਸੇ ਇੱਕ ਦਿਨ ਨੂੰ ਜਿਹੜੀ ਹੈ ਵਿਸ਼ੇਸ਼ਤਾ ਹੀ ਬਿਲਕੁਲ ਵੀ ਨਹੀਂ ਦਿੱਤੀ ਗਈ। ਸਤਿਗੁਰੂ ਕਹਿੰਦੇ ਨੇ ਜਿਸ ਦਿਨ ਆਵੈ ਪਾਰ ਬ੍ਰਹਮ, ਸਤਿਗੁਰੂ ਕਹਿੰਦੇ ਜਿਸ ਦਿਨ ਉਹ ਪਤੀ ਪਰਮਾਤਮਾ, ਉਹ ਸਤਿਗੁਰੂ ਚੇਤੇ ਆਉਂਦਾ, ਕਹਿੰਦੇ ਉਸ ਤੋਂ ਵਧੀਆ ਰੁੱਤ ਕੋਈ ਹੋਰ ਹੋ ਹੀ ਨਹੀਂ ਸਕਦੀ। ਪਾਤਸ਼ਾਹ ਨੇ ਇਹ ਵੀ ਗੱਲ ਕਹਿ ਦਿੱਤੀ, ਕਹਿੰਦੇ ਜਿਸ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਪਾਤਸ਼ਾਹ ਕਹਿੰਦੇ ਜਿਸ ਦਿਨ ਉਹ ਪਾਰ ਬ੍ਰਹਮ ਪਰਮਾਤਮਾ ਵਿਸਰ ਜਾਏ, ਕਹਿੰਦੇ ਉਹ ਦਿਨ ਜਿਹੜਾ ਬਹੁਤ ਮਾੜਾ ਹੈ, ਕਹਿੰਦੇ ਉਹ ਦਿਨ ਤੋਂ ਭੈੜਾ ਦਿਨ, ਮਾੜਾ ਦਿਨ ਕੋਈ ਹੋਰ ਹੋ ਹੀ ਨਹੀਂ ਸਕਦਾ। ਸਾਧ ਸੰਗਤ, ਸਤਿਗੁਰੂ ਨੇ ਗੱਲ ਜਿਹੜੀ ਹੈ ਉਹ ਸਪਸ਼ਟ ਹੀ ਕਰ ਦਿੱਤੀ। ਤੇ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਵਾ ਦੇਵਾਂ। ਨਰਾਤਰਿਆਂ ਦੇ ਦਿਨਾਂ ਦੇ ਵਿੱਚ ਜਿੱਥੇ ਕਿ ਬਹੁਤੇ ਸ਼ਹਿਰਾਂ ਦੇ ਵਿੱਚ, ਬੜੀਆਂ ਥਾਵਾਂ ਤੇ, ਆਲਮੋਸਟਲੀ ਸਾਰੇ ਦੇਸ਼ ਦੇ ਵਿੱਚ ਹੀ ਪਵਿੱਤਰ ਦਿਨ ਇਹਨਾਂ ਨੂੰ ਮੰਨਿਆ ਜਾਂਦਾ ਹੈ ਤੇ ਇਹਨਾਂ ਦੀ ਮਨੌਤ ਦੇ ਵਜੋਂ ਜਿਹੜੇ ਆਂਡਾ, ਮੀਟ, ਸ਼ਰਾਬ ਤੇ ਹੋਰ ਕਈ ਚੀਜ਼ਾਂ ਜਿਹੜੀਆਂ ਕਿ ਆਪੱਤੀਜਨਕ ਨੇ, ਉਹ ਬੰਦ ਕਰ ਦਿੱਤੇ ਜਾਂਦੇ ਨੇ। ਤੇ ਬੇਨਤੀ ਕਰਾਂ ਵੀ ਜੇਕਰ ਇਹਨਾਂ ਦਿਨਾਂ ਦੇ ਵਿੱਚ ਸਭ ਕੁਝ ਬੰਦ ਹੋ ਸਕਦਾ ਹੈ ਤੇ ਫਿਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਲੇ ਕਿਉਂ ਨਹੀਂ? ਸਵਾਲ ਹੈ ਜੀ ਮੇਰਾ ਸਾਧ ਸੰਗਤ। ਚਲੋ ਜਿਹੜੇ ਕਰਦੇ ਨੇ ਬੜੀ ਚੰਗੀ ਗੱਲ ਹੈ, ਪਰ ਜਿਹੜੇ ਕੇਵਲ ਇੱਕ, ਕਿਉਂਕਿ ਦੇਸ਼ ਕੇਵਲ ਇੱਕ ਫਿਰਕੇ ਦਾ, ਇੱਕ ਵਰਗ ਦਾ ਨਹੀਂ ਹੈ, ਦੇਸ਼ ਸਰਬ ਸਾਂਝਾ ਆ। ਮੈਂ ਇਹ ਨਹੀਂ ਕਹਿੰਦਾ, ਮੈਂ ਇੱਥੇ ਫੁੱਟ ਪਾਉਣ ਦੀ ਗੱਲ ਨਹੀਂ ਕਰ ਰਿਹਾ, ਮੈਂ ਕੇਵਲ ਗੱਲ ਇਹ ਕਰ ਰਿਹਾ ਵੀ ਜੇਕਰ ਉਦੋਂ ਹੁਣ ਹੋ ਸਕਦਾ ਤੇ ਬਾਅਦ ਵਿੱਚ ਵੀ ਹੋ ਸਕਦਾ, ਕਿਉਂਕਿ ਨਵਰਾਤਰੇ ਦੇਵੀ ਦੇਵਤਿਆਂ ਦੇ ਤਿਉਹਾਰ ਸਾਡੇ ਜਦੋਂ ਸਾਂਝੇ ਨੇ ਤੇ ਫਿਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਤੇ ਫਿਰ ਅਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਵੀ ਦੇ ਸਕਦੇ ਹਾਂ। ਚਲੋ, ਮੇਰੀ ਇੱਕ ਆਪਾਂ ਸੋਸ਼ਲ ਮੀਡੀਆ ਤੇ ਜਾਂ ਆਮ ਇਹ ਪੋਸਟਾਂ ਜਿਹੜੀਆਂ ਨੇ ਆਮ ਦੇਖਦੇ ਹਾਂ, ਮੈਂ ਉਹਦੇ ਮੁਤਾਬਕ ਬੇਨਤੀ ਕਰ ਦਿੱਤੀ ਹੈ। ਕਹਿਣ ਤੋਂ ਭਾਵ ਹੁਣ ਕਈ ਲੋਕ ਨਰਾਤਰਿਆਂ ਦੇ ਵਿੱਚ ਕਹਿੰਦੇ ਨੇ ਵੀ ਇਹ ਦਿਨ ਬੜੇ ਚੰਗੇ ਨੇ, ਪਰ ਮੈਂ ਬੇਨਤੀ ਕਰਦਾ ਹੁੰਦਾ ਵੀ ਗੁਰਮਤਿ ਨੇ ਜਿਹੜੀ ਚੀਜ਼ ਨੂੰ ਪਰਵਾਨਿਆ ਹੈ, ਗੁਰਮਤਿ ਦੇ ਹਿਸਾਬ ਨਾਲ ਸਤਿਗੁਰੂ ਮਹਾਰਾਜ ਕਹਿੰਦੇ ਹਰ ਇੱਕ ਦਿਨ, ਹਰ ਇੱਕ ਪਲ ਉਹ ਚੰਗਾ ਹੈ। ਜਦੋਂ ਪਰਮਾਤਮਾ ਚੇਤੇ ਆਉਂਦਾ ਹੈ, ਜਦੋਂ ਸਤਿਗੁਰੂ ਚੇਤੇ ਆਉਂਦੇ ਨੇ, ਜਦੋਂ ਉਹ ਸਤਿਗੁਰੂ ਦਾ ਨਾਮ ਚੇਤੇ ਆਉਂਦਾ ਹੈ। ਗੁਰਮੁਖ ਪਿਆਰਿਓ, ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਮੇਰੇ ਸਤਿਗੁਰੂ ਜੀ ਨੇ ਬੜੀ ਵੱਡੀ ਰਹਿਮਤ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਕਹਿੰਦੇ ਜਦੋਂ ਪਰਮੇਸ਼ਰ ਵਿਸਰ ਜਾਏ ਤੇ ਜਦੋਂ ਉਹ ਪਰਮਾਤਮਾ ਵਿਸਰ ਜਾਏ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ। ਕਹਿੰਦੇ ਉਹ ਪਰਮਾਤਮਾ ਜਿਹੜਾ ਨਾ ਜਦੋਂ ਵਿਸਰ ਜਾਂਦਾ ਤੇ ਕਹਿੰਦੇ ਫਿਰ ਜਿਵੇਂ ਇੱਕ ਰੋਗੀ ਕਲਪਦਾ ਹੈ, ਤੜਫ ਤੜਫਦਾ ਹੈ, ਕਹਿੰਦੇ ਉਸੇ ਤਰ੍ਹਾਂ ਫਿਰ ਇਹ ਜਿੰਦ ਤੜਫਦੀ ਹੈ। ਕਹਿੰਦੇ ਜਿਵੇਂ ਇਸ ਜਿੰਦ ਨੂੰ ਕੋਈ ਹੋਰ ਸਹਾਰਾ ਨਹੀਂ ਹੈ, ਕਹਿੰਦੇ ਸਤਿਗੁਰੂ ਮਹਾਰਾਜ ਵੀ ਜਿਹੜੇ ਨੇ ਫਿਰ ਉਹ ਕਿਰਪਾ ਕਰਦੇ ਨੇ। ਕਹਿੰਦੇ ਜਦੋਂ ਇਹ ਤੜਫਦਾ ਹੈ ਤੇ ਫਿਰ ਮੇਰੇ ਸਤਿਗੁਰੂ ਜੀ ਇਸ ਤੇ ਕਿਰਪਾ ਕਰਕੇ ਇਹਨੂੰ ਇੱਕ ਸੱਚਾ ਮਾਰਗ ਦੇ ਦਿੰਦੇ ਨੇ, ਇੱਕ ਸਹੀ ਦਿਸ਼ਾ ਜਿਹੜੀ ਹੈ ਉਹ ਬਖਸ਼ਿਸ਼ ਕਰ ਦਿੰਦੇ ਨੇ। ਸਾਧ ਸੰਗਤ, ਆਪਾਂ ਨੂੰ ਇਹ ਚੀਜ਼ ਜਿਹੜੀ ਹੈ ਸਮਝਣੀ ਪਏਗੀ। ਸਤਿਗੁਰੂ ਨੇ ਜਿਹੜੀ ਕਿਰਪਾ ਕੀਤੀ, ਪਾਤਸ਼ਾਹ ਕਹਿੰਦੇ ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਉ। ਪਾਤਸ਼ਾਹ ਕਹਿੰਦੇ ਹਰ ਰੋਜ਼ ਖੁਸ਼ੀਆਂ ਮਨ ਮੰਗਦਾ ਹੈ, ਮਨ ਕਹਿੰਦਾ ਹਰ ਰੋਜ਼ ਖੁਸ਼ੀਆਂ ਹੋਣ, ਨਿਤ ਨਿਤ ਮੰਗੈ ਸੁਖ ਜੀਉ, ਹਰ ਰੋਜ਼ ਦੀ ਤਰ੍ਹਾਂ ਇਹ ਸੁੱਖ ਹੀ ਸੁੱਖ ਮੰਗਦਾ ਹੈ। ਪਰ ਕਹਿੰਦੇ ਪਾਤਸ਼ਾਹ ਕਰਤਾ ਚਿੱਤ ਨਾ ਆਵਈ, ਫਿਰ ਫਿਰ ਲੱਗੈ ਦੁੱਖ ਜੀਉ। ਕਹਿੰਦੇ ਪਰ ਕਰਤਾ ਜਿਹੜਾ ਪਰਮਾਤਮਾ ਹੈ ਉਹ ਚਿੱਤ ਵਿੱਚ ਨਹੀਂ ਆਉਂਦਾ, ਕਹਿੰਦੇ ਫਿਰ ਦੁੱਖ ਲੱਗਦੇ ਨੇ, ਫਿਰ ਪਛਤਾਉਂਦਾ ਵੀ ਮੈਨੂੰ ਆਹ ਕੀ ਹੋ ਗਿਆ। ਕਹਿੰਦੇ ਪਰਮਾਤਮਾ ਚੇਤੇ ਨਹੀਂ ਆਇਆ। ਕਹਿਣ ਤੋਂ ਭਾਵ ਵੀ ਕੁਝ ਦਿਨਾਂ ਨੂੰ ਚੰਗਾ ਮੰਨ ਕੇ ਚੱਲਣ ਵਾਲੇ ਜੇ ਹਰ ਵਕਤ ਪਰਮਾਤਮਾ ਦੇ ਨਾਮ ਨੂੰ, ਹਰ ਬਣਾਈ ਹੋਈ ਉਹਦੀ ਕੁਦਰਤ ਨੂੰ, ਇੱਕ ਘੜੀ ਨੂੰ, ਉਹਦੀ ਬਣਾਈ ਹੋਈ ਇਹ ਦੁਨੀਆ ਨੂੰ ਤੇ ਕਹਿੰਦੇ ਆਪਾਂ ਚੇਤੇ ਕਰਾਂਗੇ, ਉਸ ਪਰਮਾਤਮਾ ਨੂੰ ਚੇਤੇ ਕਰਦੇ ਜਾਵਾਂਗੇ, ਕਹਿੰਦੇ ਕਦੇ ਵੀ ਇਹ ਸਮਾਂ ਜਿਹੜਾ ਹੈ ਔਖਾ ਨਹੀਂ ਲੱਗੇਗਾ, ਇਹ ਸਮਾਂ ਜਿਹੜਾ ਹੈ ਨਾ ਵਧੀਆ ਲੱਗੇਗਾ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰੂ ਜੀ ਕਿਰਪਾ ਕਰ ਦੇਣਗੇ। ਪਿਆਰਿਓ, ਪਾਤਸ਼ਾਹ ਕਹਿੰਦੇ ਨਜ਼ਰ ਪ੍ਰਭੂ ਤੇ ਛੁੱਟੀਐ, ਨਜ਼ਰੀ ਮੇਲ ਮਿਲਾਏ ਜੀਉ। ਕਹਿੰਦੇ ਚੇਤੇ ਰੱਖੀਂ ਸੱਜਣਾ, ਕਹਿੰਦੇ ਪਰਮਾਤਮਾ ਦੀ ਨਜ਼ਰ ਤੋਂ ਤੂੰ ਦੂਰ ਨਾ ਹੋਵੀਂ, ਸਤਿਗੁਰੂ ਤੇਰੇ ਤੇ ਆਪਣੇ ਆਪ ਹੀ ਕਿਰਪਾ ਕਰ ਦੇਣਗੇ, ਸਤਿਗੁਰੂ ਨੇ ਤੇਰੇ ਤੇ ਰਹਿਮਤ ਕਰ ਦੇਣੀ ਹੈ। ਕਹਿੰਦੇ ਉਹ ਪਰਮਾਤਮਾ ਐਸਾ ਹੈ ਜਿਹੜਾ ਆਪੇ ਮੇਲ ਮਿਲਾਉਣ ਦੀ ਸਮਰੱਥਾ ਰੱਖਦਾ, ਤੇਰੀ ਆਤਮਾ ਦਾ ਮੇਲ ਉਹ ਪਰਮਾਤਮਾ ਨਾਲ ਸਤਿਗੁਰੂ ਨੇ ਆਪ ਹੀ ਕਰਵਾ ਦੇਣਾ ਹੈ। ਪਿਆਰਿਓ, ਕਦੇ ਵੀ ਇਸ ਗੱਲ ਦੇ ਵਿੱਚ ਉਲਝਣ ਦੀ ਜਿਹੜੀ ਹੈ ਜ਼ਰੂਰਤ ਨਹੀਂ ਹੈ। ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਮੂਰਖ ਮਨ ਸਮਝਾਏ ਆਖੋ ਕੇਤੜਾ, ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਕਹਿੰਦੇ ਮੂਰਖ ਆਪਣੇ ਮਨ ਨੂੰ ਸਮਝਾ ਲੈਂਦਾ, ਵੀ ਕੌਣ ਹੈ, ਕਿਵੇਂ ਹੈ, ਕਿਵੇਂ ਪਰਮਾਤਮਾ ਹੈ। ਗੁਰਮੁਖ ਹਰ ਰੰਗ ਹਰ ਗੁਣ ਗਾਏ। ਕਹਿੰਦੇ ਜਿਹੜਾ ਗੁਰੂ ਦਾ ਪਿਆਰਾ ਹੈ ਉਹ ਹਰ ਗੁਣ ਭਾਵ ਹਰੀ ਦੇ ਗੁਣ ਗਾਉਂਦਾ ਹੈ। ਰੰਗ ਰੰਗੇਤੜਾ, ਉਹ ਤੇ ਫਿਰ ਅਜਿਹੇ ਰੰਗਾਂ ਦੇ ਵਿੱਚ ਰੰਗਿਆ ਜਾਂਦਾ ਹੈ। ਪਾਤਸ਼ਾਹ ਕਹਿੰਦੇ ਐਸੇ ਰੰਗ ਜਿਹੜੇ ਨੇ ਉਹਨੂੰ ਮਿਲ ਜਾਂਦੇ ਨੇ। ਰੰਗੇਤੜਾ ਭਾਵ ਰੰਗਿਆ ਜਾਂਦਾ ਹੈ। ਕਹਿੰਦੇ ਜੋ ਰੰਗ ਕਦੇ ਵੀ ਉਤਰਦਾ ਨਹੀਂ ਹੈ, ਪਾਤਸ਼ਾਹ ਜੀ ਉਹ ਰੰਗ ਆਪ ਦਿੰਦੇ ਨੇ। ਮੇਰੇ ਸਤਿਗੁਰੂ ਜੀ ਉਹ ਰੰਗਾਂ ਦੇ ਵਿੱਚ ਆਪ ਰੰਗ ਦਿੰਦੇ ਨੇ। ਇਹ ਸਤਿਗੁਰੂ ਦੇ ਵਿੱਚ ਐਡੀ ਵੱਡੀ ਤਾਕਤ ਹੈ, ਇਹ ਸਤਿਗੁਰੂ ਦੇ ਵਿੱਚ ਐਡੀ ਵੱਡੀ ਸਮਰੱਥਾ ਹੈ। ਕਹਿੰਦੇ ਇਹ ਗੱਲ ਯਾਦ ਰੱਖੀਂ ਸੱਜਣਾ, ਇਹ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੈ, ਇਹ ਤੋਂ ਬਿਨਾਂ ਪਾਰ ਉਤਾਰਾ ਨਹੀਂ। ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਪਾਤਸ਼ਾਹ ਜੀ ਨੇ ਬੜੀ ਵੱਡੀ ਰਹਿਮਤ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ ਬਿਨ ਬੁੱਝੇ ਸਭ ਦੁੱਖ ਦੁੱਖ ਕਮਾਵਣਾ। ਕਹਿੰਦੇ ਬਿਨਾਂ ਜਾਣੇ ਤੋਂ ਸਭ ਦੁੱਖ ਹੀ ਦੁੱਖ ਨੇ, ਦੁੱਖ ਹੀ ਦੁੱਖ ਮਿਲਣੇ ਨੇ। ਪਾਤਸ਼ਾਹ ਜੀ ਕਹਿੰਦੇ ਵੀ ਉਹ ਪਰਮਾਤਮਾ ਦੇ ਨੇੜੇ ਹੋਇਆਂ ਹੀ ਸਭ ਕੁਝ ਮਿਲਣਾ। ਮਨ ਹੋਣਾ ਨਾਮ ਵਿਸਾਰ ਅਹਨਿਸ ਧਿਆਈਐ। ਹੁਣ ਗੱਲ ਹੋ ਗਈ ਨਾ ਸਾਰੀ ਸਪਸ਼ਟ। ਕਹਿੰਦੇ ਉਹ ਪਰਮਾਤਮਾ ਨੂੰ ਮਨੋਂ ਨਾ ਵਿਸਾਰ। ਅਹਨਿਸ, ਅਹਨਿਸ ਦਾ ਅਰਥ ਹੁੰਦਾ ਭਾਵ ਕਿ ਇਹ ਦਾ ਅਰਥ ਹੁੰਦਾ ਦਿਨ, ਦਿਨ ਰਾਤ, ਭਾਵ ਕਿ ਦਿਨ ਰਾਤ ਤੇ ਉਹ ਪਰਮਾਤਮਾ ਨੂੰ ਚੇਤੇ ਕਰ, ਉਹਨੂੰ ਧਿਆ। ਜਿਉ ਰਾਖਹਿ ਕਿਰਪਾ ਧਾਰ ਤਿਵੈ ਸੁਖ ਪਾਈਐ। ਕਹਿੰਦੇ ਪਰਮਾਤਮਾ ਜੀ ਕਿਰਪਾ ਕਰਦੇ ਨੇ, ਤੈਨੂੰ ਜਿਵੇਂ ਕਿਰਪਾ ਕਰਕੇ ਉਹਨੇ ਰੱਖਿਆ ਨਾ, ਉਹ ਕਿਰਪਾ ਧਾਰ ਪਰਮਾਤਮਾ ਤਿਵੈ ਸੁਖ ਪਾਈਐ। ਕਹਿੰਦੇ ਉਵੇਂ ਪਰਮਾਤਮਾ ਤੇਰੇ ਤੇ ਕਿਰਪਾ ਕਰ ਦੇਗਾ। ਕਹਿਣ ਤੋਂ ਭਾਵ ਆਪਣੇ ਕੋਲੇ ਬਰਕਤਾਂ ਫੇਰ ਹੀ ਆਉਣਗੀਆਂ ਜਦੋਂ ਆਪਾਂ ਨਰਾਤਰਿਆਂ ਦੇ ਵਿੱਚ ਵੀ ਤੇ ਨਰਾਤਰਿਆਂ ਤੋਂ ਬਾਅਦ ਵੀ ਆਪਾਂ ਸਤਿਗੁਰੂ ਦਾ ਨਾਮ ਲਵਾਂਗੇ ਤੇ ਉਹਦੇ ਚੇਤੇ ਕਰਾਂਗੇ ਉਹਦੇ ਪਰਉਪਕਾਰਾਂ ਨੂੰ, ਤੇ ਆਪਾਂ ਸਤਿਗੁਰੂ ਦੇ ਨਾਲ ਜੁੜੇ ਰਹਾਂਗੇ। ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਮਿਹਰਾਮਤ ਸਾਡੇ ਉੱਪਰ ਫੇਰ ਹੀ ਵਰਤੇਗੀ। ਸੋ ਪਿਆਰਿਓ, ਆਪਾਂ ਨੂੰ ਗੁਰੂ ਦੇ ਨਾਲ ਜੁੜਨਾ ਚਾਹੀਦਾ, ਸਤਿਗੁਰੂ ਦੇ ਨਾਲ ਜੁੜਨਾ ਚਾਹੀਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਚਾਹੀਦਾ ਹੈ। ਗੁਰੂ ਦੀ ਕਿਰਪਾ ਜਿਹੜੀ ਹੈ ਨਾ ਸਾਡੇ ਉੱਪਰ ਫੇਰ ਹੀ ਵਰਤੇਗੀ। ਮੇਰੇ ਪਾਤਸ਼ਾਹ ਜੀ ਸਾਡੇ ਤੇ ਫੇਰ ਹੀ ਕਿਰਪਾ ਕਰਨਗੇ। ਗੁਰਮੁਖ ਪਿਆਰਿਓ, ਬੇਨਤੀਆਂ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।